ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਪੈਰੀ ਪੈਨਾ ਜੀ।
ਰਾਜੀ ਰਹੋ।
ਕਿਆ ਹਾਲ ਚਾਲ? ਹੋਰ ਸੁਣਾਓ ਸਿਹਤਾਂ ਜੀ?
ਠੀਕ ਠੀਕ ਹੈ ਜੀ।
ਮੈਂ ਕਹਿੰਦਾ ਕਹਿੰਦੇ ਕਹਿੰਦੇ ਅ, ਇਸ ਪਿੰਡ ਦੇ ਵਿੱਚ ਬਜ਼ੁਰਗ ਹੈਗੇ ਸਰਦਾਰ ਗਿਆਨ ਸਿੰਘ, ਉਹ ਪਿੰਡ ਸੀਗਾ ਨਾ ਬਾਹਰ ਗੰਧੋਂ ਕਲਾਂ, ਉੱਥੇ ਬਾਬੇ ਬੈਠੇ ਸੀ।
ਅੱਛਾ।
ਉਹਨਾਂ ਨੇ ਸਾਨੂੰ ਦੱਸ ਪਾਈ, ਕਹਿੰਦੇ ਜਾ ਕੇ ਮਿਲੋ ਸਰਦਾਰ ਗਿਆਨ ਸਿੰਘ ਜੀ, ਬਹੁਤ ਕਾਬਲ ਬੰਦੇ ਆ।
ਅੱਛਾ ਜੀ।
ਹਾਂ, ਉਹ ਬਜ਼ੁਰਗ ਬੈਠੇ ਸੀ ਸਾਰੇ ਉੱਥੇ, ਸੱਥ ਉਹ ਸੱਥ ਲਾਈ ਹੋਈ ਸੀ, ਬਾਹਰ ਬੈਠੇ ਸੀ ਮਾੜੀ ਦੇ ਕੋਲ।
ਅੱਛਾ। ਅੱਛਾ ਜੀ। ਅੱਛਾ, ਹਾਂਜੀ।
ਹਾਂ, ਉਹ ਬਹੁਤ ਬਹੁਤ ਵਧੀਆ ਲਖੇੜਾ ਜਿਹਾ ਨਹੀਂ ਬਣਿਆ, ਖੇੜਾ ਬਣਿਆ ਹੋਇਆ।
ਹਾਂ, ਕਿਹੜਾ ਮੂਹਰੇ ਹੀ ਸੜਕ ਪਰੇ।
ਹਾਂ।
ਹਾਂਜੀ ਹਾਂ।
ਅੱਛਾ, ਤੁਸੀਂ ਤਾਂ ਰਿਕਾਰਡ ਕਰ ਕਰ ਰਹੇ ਹੈ ਨਾ?
ਹਾਂਜੀ ਹਾਂ।
ਮੈਨੂੰ ਥੋੜਾ ਰਿਕਾਰਡ ਦੱਸਿਓ ਸਾਰਾ, ਆਲੇ ਦੁਆਲੇ ਦੇ ਪਿੰਡਾਂ ਦੇ ਨਾਂ ਦੱਸ ਦਿਓ ਪਹਿਲਾਂ, ਸਾਰੇ ਪਿੰਡਾਂ ਦੇ।
ਸਾਰੇ ਪਿੰਡਾਂ ਦੇ ਜੀ।
ਹੂੰ।
ਹੁਣ ਆਹ ਦੇਖ ਲਓ, ਬੜੀ ਗੰਢ ਹੋਈ ਹੈ, ਮੀਆਂਪੁਰ ਹੈ, ਰੰਗੀਲਪੁਰ ਹੈ, ਭਿਓਰਾ ਆਏਗਾ, ਅ, ਛੋਟੀ ਗੰਢੋ ਹੈ, ਲਖਮੀਪੁਰ ਹੈ।
ਹੂੰ। ਹੂੰ। ਜੀ। ਹੂੰ। ਹੂੰ। ਹੂੰ।
ਅੱਛਾ, ਇੱਧਰ ਅ, ਮੀਆਂਪੁਰ ਦੇ ਨਾਲ ਡੇਕ ਵਾਲਾ, ਬੁਰਜ ਅ, ਬੁਰਜ ਵਾਲਾ, ਆਪਣਾ ਪੰਜੋਲੀ, ਪੰਜੋਲਾ।
ਹੂੰ। ਹੂੰ। ਜੀ। ਹੂੰ।
ਹੋਰ ਦੱਸੋ ਕਿੰਨੇ ਕੁ ਚਾਹੀਦੇ?
ਲਓ ਜੀ, ਕਹਿੰਦੇ ਹੋਰ ਦੱਸੋ ਕਿੰਨੇ ਕੁ ਚਾਹੀਦੇ। ਬਾਹਰ ਆਪਾਂ ਜਦ ਪੁੱਛ ਰਹੇ ਸੀ ਨਾ ਜੀ, ਉਹ ਇੱਕ ਦੋ ਆ ਪੰਜੋਲੀ ਪੰਜੋਲਾ ਛੱਡ ਗਏ ਸੀਗੇ। ਇਹ ਰਿਕਾਰਡ ਰਿਕਾਰਡ ਕਲਰਕ ਦਾ, ਇਹ ਰਿਕਾਰਡ ਕਲਰਕ ਰਹੇ ਹੈ?
ਅੱਛਾ। ਮੈਂ ਜੀ ਰਿਕਾਰਡ ਵਿੱਚ ਰਿਹਾ, ਰਜਿਸਟਰੀ ਵਾਲਿਆਂ ਵਿੱਚ।
ਅੱਛਾ। ਅੱਛਾ।
ਹਾਂਜੀ।
ਹੂੰ, ਤਹਿਸੀਲਦਾਰ ਕਿਹੜੇ ਕਿਹੜੇ ਹੁੰਦੇ ਸੀ, ਯਾਦ ਹੈ ਕਿਸੇ ਦਾ ਨਾਂ?
ਬਹੁਤ ਯਾਦ ਹੈ।
ਬੋਲੋ।
ਗੁਰਨਾਮ ਸਿੰਘ, ਮਨਵਿੰਦਰ ਸਿੰਘ, ਪ੍ਰਿਤਪਾਲ ਸਿੰਘ।
ਹੂੰ। ਹੂੰ। ਹੂੰ।
ਅੱਛਾ, ਹੋਰ ਗੁ- ਗੁਪਤਾ ਦਾ, ਦੋ ਗੁਪਤੇ ਤੇ, ਦੋਏ ਸਾਧੂ ਤੇ।
ਹੂੰ। ਅੱਛਾ। ਹੂੰ।
ਅੱਛਾ, ਹੋਰ ਓਮ ਪ੍ਰਕਾਸ਼, ਜਿਹੜਾ ਅ, ਇੱਥੇ ਵੀ ਅ, ਚੰਡੀਗੜ੍ਹ ਰਿਹਾ।
ਅੱਛਾ। ਅੱਛਾ। ਹੂੰ।
ਅੱਛਾ।
ਅੱਛਾ, ਤੁਹਾਨੂੰ ਬਾਅਦ 'ਚ ਤੇ ਵੀ ਬੁਲਾਉਂਦੇ ਰਹੇ ਇਹ?
ਮੈਂ ਗਿਆਰਾਂ ਸਾਲ ਲਾਏ ਜੀ ਬਾਅਦ ਚ।
ਬਾਅਦ 'ਚ ਤੇ ਰਿਟਾਇਰ ਹੋਣ ਤੇ ਬਾਅਦ?
ਰਿਟਾਇਰਮੈਂਟ ਤੋਂ ਬਾਅਦ ਗਿਆਰਾਂ ਸਾਲ, ਹਾਂ।
ਅੱਛਾ, ਜੇ ਕੋਈ ਰਿਕਾਰਡ ਟੋਲਣਾ ਹੋਵੇ ਹੁਣ ਵੀ ਲ- ਟੋਲ ਦੋਗੇ?
ਨਹੀਂ, ਹੁਣ ਆਏ ਆ ਜੀ, ਮੈਨੂੰ ਅੱਖਾਂ ਤੇ ਨਹੀਂ ਦਿਖਦਾ, ਅੱਖਾਂ ਤੇ ਘੱਟ ਦਿਖਦਾ ਬਹੁਤ।
ਹੁਣ ਨਹੀਂ। ਹੂੰ। ਹੂੰ।
ਲੋਕਾਂ ਦਾ ਬਹੁਤ ਖਾ- ਖਾਣ ਪੀਣ ਬਦਲ ਗਿਆ।
ਅੱਛਾ।
ਅੱਗੇ ਤਾਂ ਦੇਸੀ ਸੌਦੇ ਤੇ, ਅੱਗੇ ਤਾਂ ਦੇਸੀ ਕੰਮ ਤੇ।
ਹੂੰ। ਅੱਛਾ ਜੀ।
ਅਸੀਂ ਅਹ, ਤੁਸੀਂ ਸ਼ਾਇਦ ਜਾਣਦੇ ਹੋ, ਮੈਂ ਲੱਲੇ ਕਹਿੰਦੇ ਹੁੰਦੇ ਤੇ, ਲੱਲੇ ਕਹਿੰਦੇ ਹੁੰਦੇ ਤੇ ਸਟਿੱਕ ਬਣਾਉਣੇ, ਜਿਹੜਾ ਹਾਕੀ ਕਹਿੰਦੇ ਨਾ, ਅਸੀਂ ਕਿ- ਕਿੱਕਰਾਂ ਦੇ ਟਾਹਲੀਆਂ ਦੇ ਤੋੜ ਲਿਆਉਣੇ, ਵੱਢ ਲਿਆਉਣੇ, ਫਿਰ ਉਹਦੇ ਕੇ ਅਸੀਂ ਉੱਧਰ ਟੋਭੇ ਪਖਲਾੜੀਆਂ ਹੁੰਦੀਆਂ ਤੀਆਂ, ਉੱਥੇ ਅਸੀਂ ਖੇਲੀ ਜਾਣਾ, ਲੱਲੇ ਖੇਡਦੇ ਰਹੇ।
ਅੱਛਾ। ਹੂੰ। ਹੂੰ। ਅੱਛਾ। ਹੂੰ। ਅੱਛਾ। ਲੱਲੇ ਖੇਡਣੇ। ਹੂੰ।
ਉੱਥੇ ਘਲਾੜੀਆਂ ਹੁੰਦੀਆਂ ਤੀਆਂ, ਉੱਥੇ ਗੁੜ ਖਾਈ ਜਾਣਾ, ਉੱਥੇ ਗੰਨੇ ਚੂਪੀ ਜਾਣੇ, ਰਸ ਪੀਣਾ।
ਹੂੰ। ਹੂੰ।
ਇਹੋ ਜਿਹਾ ਕੰਮ ਬਹੁਤਾ ਜਦ ਬਿਮਾਰੀਆਂ ਨਹੀਂ ਤੀ ਆਈਆਂ।
ਅੱਛਾ ਜੀ।
ਹੁਣ ਤਾਂ ਬਿਮਾਰੀਆਂ ਬਹੁਤ ਹੈ।
ਹੂੰ।
ਹੁਣ ਤਾਂ ਜਦ ਜਿਹਨੂੰ ਮਰਜ਼ੀ ਪ- ਪੁੱਛ ਕੇ ਦੇ ਲਓ, ਦੁਖੀ ਦਾ ਦੁਖੀ ਪਿਆ।
ਹੂੰ।
ਹੁਣ ਤਾਂ ਪਚਾਸੀ ਪਰਸੈਂਟ ਬਿਮਾਰੀਆਂ ਪ- ਵਿੱਚ ਦਾ ਸ਼ਿਕਾਰ ਹੋਏ ਵੇ ਹੈ।
ਕਾਰਨ?
ਕਾਰਨ ਬਸ ਖੁਰਾਕਾਂ ਦਾ।
ਹੂੰ।
ਖੁਰਾਕਾਂ ਦੀ ਵਜ੍ਹਾ ਕਰਕੇ। ਲੱਸੀ ਨਿਆਣੇ ਨਹੀਂ ਜਾਣਦੇ ਵੀ ਕਿਆ ਹੁੰਦੀ ਹੈ।
ਹੂੰ।
ਰਸ ਦਾ ਇਹਨਾਂ ਨੂੰ ਨਹੀਂ ਪਤਾ।
ਹੂੰ।
ਗੰਨੇ ਦਾ ਇਹਨਾਂ ਨੂੰ ਨਹੀਂ ਪਤਾ।
ਹੂੰ।
ਗੁੜ ਦਾ ਇਹਨਾਂ ਨੂੰ ਨਹੀਂ ਪਤਾ।
ਹੂੰ।
ਅਸੀਂ ਤਾਂ ਤੱਤਾ ਗੁੜ ਖਾਈ ਜਾਣਾ, ਰਸ ਪੀ ਜਾਣਾ।
ਜੀ।
ਗੰਨੇ ਚੂਪੀ ਜਾਣੇ।
ਹੂੰ।
ਇੰਨੇ ਇੰਨੇ ਢੇਰ ਲਾ ਦੇਣੇ ਗੰਨੇ ਦੇ ਚ- ਚੂਪ ਚੂਪ ਕੇ ਛਿਲਕ।
ਹੂੰ।
ਵੀ ਇਸ ਤਰ੍ਹਾਂ ਦੇ ਖੁਰਾਕਾਂ ਦੀਆਂ। ਹੁਣ ਤਾਂ ਜਿਹੜੀਆਂ ਖੁਰਾਕਾਂ ਨਾ, ਉਹ ਖੁਰਾਕਾਂ ਨਹੀਂ ਹੈਗੀਆਂ।
ਹੂੰ।
ਹੁਣ ਤਾਂ ਜਮਾਂ ਹੀ ਕਿਸੇ ਟਾਈਮ ਐਸੀ ਬਿਮਾਰੀ ਆ ਜਾਣੀ ਨਾ, ਸਾਡੇ ਬਾਪ ਦੇ ਹੁੰਦੀ ਪਲੇਗ ਪਈ ਸੀ।
ਹੂੰ।
ਜਦ ਪਲੇਗ ਕਹਿੰਦੇ ਤੇ ਪਲੇਗ ਪਈ ਸੀ, ਸਾਡੀ ਬੂਆ ਪਾ ਚਲੇ ਗਿਆ ਤਾਂ ਫਿਰ ਸਾਰਾ ਬਾਪ ਬੜੀ ਬੇਲੀ ਹਵੇਲੀ ਉੱਥੇ ਜਾ ਕੇ ਬਚਿਆ ਤਾਂ।
ਹੂੰ। ਹੂੰ। ਜੀ। ਹੂੰ।
ਵੀ ਜਦ ਪਲੇਗ ਗਿਆ, ਇੱਕ ਘਰ ਤੇ ਲਿਜਾਂਦੇ ਤੇ ਦੂਆ ਹੋਰ ਕਾਲੀ ਮਰ ਜਾਂਦਾ ਤਾ।
ਹੂੰ।
ਤੀਆ ਫੇਰ ਮਰ ਜਾਂਦਾ ਤਾ।
ਹੂੰ।
ਇਸ ਤਰ੍ਹਾਂ ਦਾ ਕੰਮ ਹੋ ਗਿਆ ਤਾ।
ਹੂੰ।
ਹੁਣ ਉਹ ਕੰਮ ਹੋਇਆ ਪਿਆ ਅਰ ਹੋ ਜਾਣਾ।
ਵਾਹਿਗੁਰੂ ਵਾਹਿਗੁਰੂ, ਰੱਬ ਦਾ ਨਾਮ ਲਈਏ। ਇਹਦਾ ਮਤਲਬ ਖੁਰਾਕਾਂ ਦਾ ਕੰਮ ਖਰਾਬ ਹੋ ਗਿਆ।
ਖੁਰਾਕਾਂ ਦਾ ਕੰਮ ਸਭ ਬੇਈਮਾਨੀ ਹੋ ਗਈ।
ਹੂੰ। ਅੱਛਾ ਜੀ।
ਹਾਂ, ਜਿੰਨੀ ਸਮਝ ਲਓ ਬੇਈਮਾਨੀ ਹੈ ਨਾ, ਪੈਸੇ ਦੇ ਲਾਲਚ ਵਿੱਚ ਪੈ ਗਏ।
ਹੂੰ।
ਪਿਆਰ ਨਹੀਂ ਰਿਹਾ।
ਹੂੰ।
ਪਿਆਰ ਖਤਮ ਹੋ ਗਿਆ।
ਹੂੰ।
ਬਸ।
ਪਹਿਲਾਂ ਪਿਆਰ ਬਹੁਤ ਸੀ।
ਬਹੁਤ ਪਿਆਰ ਥਾ।
ਹੂੰ, ਦੱਸੋ ਫਿਰ ਕਿੱਦਾਂ ਦਾ ਸੀ?
ਪਿਆਰ?
ਹੂੰ।
ਜੇ ਮੈਂ ਸਹੁਰੇ ਜਾਣਾ ਤਾਂ ਮੈਂ ਸਹੁਰੇ ਆਉਣ ਆਉਣ ਨਹੀਂ ਤਾਂ ਦਿਲ ਕਰਦਾ।
ਹੂੰ। ਹੂੰ।
ਸਾਰਾ ਟੱਬਰ ਇਹੋ ਜਿਹਾ ਤਾ, ਅਮਲੀ ਵਾਲਾ ਵਿਹੜਾ ਵੱਧਦਾ ਤਾ।
ਅੱਛਾ।
ਅਮਲੀ ਵਾਲਾ।
ਹੂੰ।
ਸਾਰੇ ਕ- ਮੇਰੇ ਸੱਸ ਸਹੁਰਿਆਂ ਨੂੰ ਮੰਨਦੇ ਤੇ।
ਹੂੰ।
ਹੈ ਜੀ।
ਹੂੰ।
ਔਰ ਬਹੁਤ ਅੱਛੇ ਤੇ ਜਿਹੜੇ ਚੰਗੇ ਘਨੌਲੀ ਦੇ ਸਰਦਾਰ ਤੇ ਮੈਨੂੰ ਜਵਾਈ ਕਹੇ ਕਰਦੇ ਤੇ।
ਹੂੰ। ਅੱਛਾ।
ਸਾਡਾ ਜਵਾਈ ਹੈ।
ਹੂੰ।
ਹੈ ਜੀ, ਘਨੌਲੀ ਦੇ ਸਰਦਾਰ।
ਘਨੌਲੀ ਦੇ ਸਰਦਾਰ ਤੁਹਾਨੂੰ ਜਵਾਈ ਕਹਿੰਦੇ ਸੀਗੇ?
ਜਵਾਈ ਕਹਿੰਦੇ ਤੇ, ਕਹਿੰਦੇ ਸਾਡਾ ਜਵਾਈ ਹੈ। ਸਾ- ਸਾਰੇ ਮੇਰੇ ਸਹੁਰਿਆਂ ਦਾ ਪਿਆਰ ਬਹੁਤ ਆ।
ਇੰਨਾ ਪਿਆਰ ਸੀ। ਹੂੰ।
ਉਹਨਾਂ ਦੇ ਕੰਮ ਕਾਰ ਕਰਦੇ ਤੇ ਉਹਨਾਂ ਗਲੇ ਰਹਿੰਦੇ ਤੇ।
ਹੂੰ। ਅੱਛਾ।
ਬਸ ਇਸ ਤਰ੍ਹਾਂ ਕਰਕੇ ਸਾਰਾ ਉੱਥੇ ਬਹੁਤ ਜ਼ਿਆਦਾ ਜੀ ਲੱਗਦਾ ਤਾ।
ਅੱਛਾ।
ਹਾਂ, ਹੁਣ ਤਾਂ ਪ- ਪਿਆਰ ਹੀ ਨਹੀਂ ਰਿਹਾ।
ਹੂੰ।
ਹੁਣ ਤਾਂ ਪਿਆਰ ਖਤਮ, ਪੈਸਾ ਖਤਮ, ਪੈਸੇ ਗੱਲ ਬਸ।
ਪੈਸੇ ਹੈਗੇ ਤਾਂ ਸਭ ਠੀਕ ਹੈ।
ਪੈਸੇ ਹੈਗੇ ਸਭ ਠੀਕ ਹੈ, ਨਹੀਂ ਤਾਂ ਗੱਲ ਖਤਮ ਹੈ। ਜਿਹਨੂੰ ਪੁੱਛੋ ਉਹੀ ਦੁਖੀ।
ਹੂੰ।
ਜਿਹਨੂੰ ਪੁੱਛੋ ਉਹੀ ਦੁਖੀ।
ਹੂੰ। ਲਓ ਜੀ, ਆਹ ਦੇਖੋ, ਬਾਬਾ ਜੀ ਨੇ ਠੋਕਵੀਆਂ ਗੱਲਾਂ ਕੀਤੀਆਂ। ਪੰਜਾਬੀ ਚ ਕਹਿੰਦੇ ਠੋਕ ਵਜਾ ਕੇ ਗੱਲਾਂ ਕੀਤੀਆਂ।
ਹਾਂਜੀ, ਹਾਂ ਹਾਂ।
ਬਿਲਕੁਲ ਸਹੀ ਗੱਲਾਂ ਕੀਤੀਆਂ।
ਆਹ ਦੇਖੋ, ਸਾਨੂੰ ਬੜੀ ਗੰਢੋਂ ਵਾਲਿਆਂ ਨੇ ਦੱਸਤਾ ਨਾ।
ਹੂੰ।
ਮੈਨੂੰ ਸਾਰਾ ਪਿੰਡ ਜਾਣਦਾ ਉੱਥੇ।
ਸਾਰੇ ਜਾਣਦੇ ਜੀ।
ਬਖਸ਼ੀਸ਼ ਬਖਸ਼ੀਸ਼ ਹੈ ਇੱਕ ਮੇਰੇ ਹਾਣੀ, ਉਹ ਉਹਨੇ ਦੱਸਿਆ ਹੋਣਾ।
ਹੂੰ।
ਪਤਾ ਨਹੀਂ ਕਿੰਨੇ ਬੁੜੇ ਬੈਠੇ ਸੀ ਬਾਬੇ, ਉਹ ਸਾਰਿਆਂ ਨੇ ਇੱਕੋ ਇੱਕ ਲੱਖ ਤੇ ਸਾਰਿਆਂ ਨੇ ਇਕੱਠੇ ਹੀ ਨਾਂ ਲਿਆ ਸਰਦਾਰ ਗਿਆਨ ਸਿੰਘ।
ਹਾਂ ਹਾਂ, ਦੇਖ ਦੇਖਿਆ ਮੈਂ ਚੰਗੇ ਕੰਮ ਕਰੇ।
ਹਾਂ। ਹੂੰ।
ਮੈਂ ਤੈਨੂੰ ਦੱਸਾਂ, ਅੱਜ ਪਿੰਡ ਵਿੱਚ ਚਲੇ ਜਾਵਾਂ, ਜਿਹੜੇ ਪੁਰਾਣੇ ਬੰਦੇ ਮੈਨੂੰ ਸਾਰੇ ਸਤਿ ਸ੍ਰੀ ਅਕਾਲ ਕਹਿਣਗੇ, ਬੁਲਾਉਣਗੇ।
ਆਹ ਦੇਖੋ, ਪੁਰਾਣੇ ਨਵੇਂ ਸਭ ਨੇ ਤੁਹਾਨੂੰ ਦੁਨੀਆ ਭਰ ਦੇ ਵਿੱਚ ਦੇਖਣਾ ਆ। ਸਾਡਾ ਟੀਵੀ ਚੈਨਲ ਹੈ YouTube ਤੇ ਔਰ ਸਾਰੀ ਦੁਨੀਆ ਨੇ ਦੇਖਣਾ ਹੈ।
ਅੱਛਾ ਜੀ,
ਤੁਹਾਡਾ ਪੋਤਾ ਜਿਹੜਾ ਹੈ ਨਾ ਜੀ, ਇਹ ਸੁਖਵਿੰਦਰ ਸਿੰਘ ਜੀ, ਇਹਨਾਂ ਨੇ ਸਾਨੂੰ ਦੱਸਿਆ ਵੀ ਮੇਰੇ ਦਾਦਾ ਜੀ ਆ, ਮੇਰੇ ਸਟੂਡੈਂਟ ਹੈ ਇਹ ਪੁਰਾਣੇ।
ਹਾਂਜੀ ਹਾਂਜੀ, ਹਾਂ ਹਾਂ ਹਾਂ,
ਮੇਰੀ ਰੂਹ ਖੁਸ਼ ਹੋ ਗਈ। ਤਾਂ ਆਪਣੇ ਘਰ 'ਚ ਬੈਠੇ ਅਸੀਂ, ਆਪਣੇ ਘਰ 'ਚ ਬੈਠੇ ਆ ਇਹ।
ਹਾਂਜੀ ਹਾਂ, ਘਰ ਵਿੱਚ ਹੀ ਹੈ ਜੀ।
ਹਾਂ, ਬਹੁਤ ਬਹੁਤ ਵਧੀਆ ਲੱਗਿਆ।
ਹਾਂਜੀ
ਇੱਕ ਇਹ ਦੱਸੋ ਤੁਸੀਂ, ਜਦ ਰੋਪੜ ਤੇ ਜਾਂਦੇ ਸੀ ਤਹਿਸੀਲ 'ਚ, ਕਿੱਦਾਂ ਜਾਂਦੇ ਸੀ, ਪੈਦਲ ਕਿ ਸਾਈਕਲ ਤੇ?
ਹਾਂ, ਨਾ, ਸਾਈਕਲ 'ਤੇ ਸਾਰੀ ਉਮਰ ਸਾਈਕਲ 'ਤੇ ਕੱਟੀ।
ਅੱਛਾ, ਕਿਹੜਾ ਸਾਈਕਲ ਸੀ?
ਸਾਈਕਲ ਇਹੀ ਜਿਹੜੇ ਆਪਣੇ ਆਮ ਸਾਈਕਲ ਚੱਲਦੇ ਦੇਸੀ
ਦੇਸੀ। ਸਰਾਉਂਦੇ ਕਿਹਦੇ ਤੁਸੀਂ?
ਹੈ।
ਸਰਾਉਂਦੇ ਕਿਹਦੇ ਤੁਸੀਂ ਉਹਨੂੰ ਜੇ ਖਰਾਬ ਹੋ ਜਾਂਦਾ ਸੀ?
ਸਰਾਉਂਦੇ ਤੇ ਆਪਣਾ ਮਿਸਤਰੀ ਦੇ ਸਰਾ ਲੈਂਦੇ ਤੇ ਸਾਧੂ ਸਿੰਘ, ਧਰਮ ਸਿੰਘ।
ਨਾਂ ਦੱਸੋ ਮਿਸਤਰੀ ਦਾ। ਹਾਂ, ਅੱਛਾ।
ਮੈਂ ਹੁਣ ਅੱਖਾਂ 'ਤੇ ਦਿਖਣੇ 'ਤੇ ਰਹਿ ਗਿਆ, ਨਹੀਂ ਤਾਂ ਮੈਂ ਸਾਈਕਲ ਹੀ ਚਲਾਉਂਦਾ ਤਾ।
ਹੂੰ, ਸਾਈਕਲ ਹੀ ਚਲਾਉਂਦੇ ਸੀਗੇ ਜੀ।
ਹਾਂ,
ਦੇਖੋ ਜੀ, ਜਿੱਥੇ ਬਜ਼ੁਰਗਾਂ ਦਾ ਸਤਿਕਾਰ ਹੁੰਦਾ ਹੋਵੇ, ਪਿਆਰ ਮੁਹੱਬਤ ਹੋਵੇ ਤੇ ਬਜ਼ੁਰਗਾਂ ਦੇ ਇੰਨਾ ਧਿਆਨ ਰੱਖਿਆ ਜਾਂਦਾ ਹੋਵੇ, ਉਹ ਬਜ਼ੁਰਗ ਖੁਸ਼ ਰਹਿੰਦੇ ਨੇ। ਤਾਂ ਹੀ ਦੇਖੋ ਇੰਨੀਆਂ ਵਧੀਆ ਵਧੀਆ ਗੱਲਾਂ ਕਰ ਰਹੇ ਨੇ ਜੀ। ਸਿਹਤਯਾਬ ਨੇ ਮਾਸ਼ਾਅੱਲਾ, ਬੇਸ਼ੱਕ ਇਹਨਾਂ ਦੀ ਨਿਗਾਹ ਦੀ ਪ੍ਰੋਬਲਮ ਹੈ, ਪਰ ਗੱਲਾਂ ਪੂਰੀਆਂ ਕਾਇਮ ਤੇ ਡਟ ਕੇ ਕਰ ਰਹੇ ਨੇ ਜੀ। ਜਰੂਰ ਕਰਿਓ ਕਮੈਂਟ, ਜੇ ਤੁਹਾਡੇ ਘਰ ਦੇ ਵਿੱਚ ਕੋਈ ਬਜ਼ੁਰਗ ਹੈ, ਉਹਨਾਂ ਬਜ਼ੁਰਗਾਂ ਦਾ ਨਾਂ ਲਿਖਿਓ ਤੇ ਤੁਸੀਂ ਕਿੱਦਾਂ ਸਮਾਂ ਬਿਤਾਉਂਦੇ ਹੋ ਉਹਨਾਂ ਬਜ਼ੁਰਗਾਂ ਦੇ ਨਾਲ ਤੇ ਕੀ ਕੁਝ ਉਹ ਤੁਹਾਨੂੰ ਸੁਣਾਉਂਦੇ ਨੇ ਪੁਰਾਣੀਆਂ ਗੱਲਾਂ। ਲੰਬੇ ਲੰਬੇ ਕਮੈਂਟ ਕਰਕੇ ਇੱਕ ਪੂਰਾ ਕਿਤਾਬਚਾ ਲਿਖ ਦਿਓ ਜੀ। ਬਸ ਇਹ ਬਜ਼ੁਰਗਾਂ ਦੇ ਨਾਲ ਸਮਾਂ ਬਿਤਾ ਕੇ ਅਸੀਂ ਪੁਰਾਣੇ ਵਿਰਸੇ ਤੇ ਅਤੀਤ ਦੇ ਪੰਨੇ ਫਰੋਲ ਰਹੇ ਹਾਂ ਤੇ ਉਹਨਾਂ ਪੰਨਿਆਂ ਦੇ ਵਿੱਚੋਂ ਅਸੀਂ ਬਹੁਤ ਕੁਝ ਸਿੱਖਣਾ ਹੈ, ਇਸੇ ਕਰਕੇ ਵੀਡੀਓ ਬਣਾ ਰਹੇ ਹਾਂ। ਆਪਣੇ ਬੱਚਿਆਂ ਨੂੰ ਜ਼ਰੂਰ ਨਾਲ ਬਿਠਾਇਆ ਕਰੋ ਜਦੋਂ ਸਾਡੇ YouTube ਤੇ Facebook ਤੇ ਵੀਡੀਓਜ਼ ਦੇਖਦੇ ਹੋ, ਉਹਨਾਂ ਨੂੰ ਪਤਾ ਲੱਗ ਸਕੇ ਜੀ ਕਿਆ ਕਿਆ ਹੁੰਦਾ ਸੀ ਪੁਰਾਣਾ ਸਮਾਂ ਤੇ ਕਿੱਦਾਂ ਲੋਕ ਰਹਿੰਦੇ ਸੀ। ਜ਼ਿੰਦਗੀ ਦੇ ਹਰੇਕ ਪਹਿਲੂ ਤੇ ਸਰਦਾਰ ਗਿਆਨ ਸਿੰਘ ਜੀ ਗੱਲਾਂ ਕਰ ਰਹੇ ਨੇ ਤੇ ਇਹਨਾਂ ਨੇ ਗੱਲਾਂ ਕੀਤੀਆਂ। ਜਰੂਰ ਕਰਿਓ ਕਮੈਂਟ ਕਿ ਤੁਹਾਨੂੰ ਸਾਡਾ ਵੀਡੀਓ ਕਿੱਦਾਂ ਦਾ ਲੱਗਿਆ, ਕਿੱਦਾਂ ਦੀ ਲੱਗੀ ਸਾਡੀ ਵਲੌਗਿੰਗ। ਇਸ ਸਮੇਂ ਫੇਸਬੁੱਕ ਤੇ ਲਗਭਗ ਤਿੰਨ ਲੱਖ ਦੇ ਕਰੀਬ ਸਾਡੇ ਫਾਲੋਅਰਸ ਹੋ ਚੁੱਕੇ ਨੇ ਔਰ ਇਹਦੇ ਲਈ ਤੁਹਾਡਾ ਸਹਿਯੋਗ ਬਾਖੂਬੀ ਮਿਲ ਰਿਹਾ ਹੈ। YouTube ਤੇ ਨਜ਼ਦੀਕ ਹੀ ਪਹੁੰਚ ਗਿਆ ਅੰਕੜਾ ਇੱਕ ਲੱਖ ਦੇ ਕਰੀਬ। ਇਸ ਤਰ੍ਹਾਂ ਅਸੀਂ Instagram ਤੇ ਵੀ ਚੈਨਲ ਬਣਾ ਲਿਆ। ਪਿਆਰ ਬਣਾ ਕੇ ਰੱਖਿਓ, ਦੇਖਦੇ ਰਹੋ, ਲਾਈਕ ਕਰਦੇ ਰਹੋ, ਸ਼ੇਅਰ ਕਰਦੇ ਰਹੋ। ਜੇਕਰ ਪਹਿਲੀ ਵਾਰੀ ਆਏ ਹੋ, ਸਾਡਾ ਇਹ ਵੀਡੀਓ ਤੁਹਾਡੇ ਕੋਲ ਪਹੁੰਚ ਗਿਆ ਕਿਸੇ ਤਰੀਕੇ ਨਾਲ, ਤਾਂ ਇੱਕ ਕੰਮ ਕਰ ਦਿਓ, ਘੰਟੀ ਦਾ ਬਟਨ ਦਬਾ ਦਿਓ ਤਾਂ ਜੋ ਤੁਹਾਨੂੰ ਆਟੋਮੈਟਿਕਲੀ ਸਾਡੇ ਜਿਹੜੇ ਹੈ ਨੋਟੀਫਿਕੇਸ਼ਨਸ ਆਉਂਦੇ ਰਹਿਣ। ਚੰਗਾ ਜੀ, ਫਿਰ ਸ਼ੁਕਰੀਆ ਜੀ, ਧੰਨਵਾਦ।
ਨਾ ਨਾ, ਦੁੱਧ ਪੀ ਕੇ ਜਾਣਾ।
ਦੁੱਧ ਕੇ ਚਾਹ?
ਨਾ, ਦੁੱਧ।
ਦੁੱਧ ਪੀ ਕੇ ਜਾਣਾ, ਚਾਹ?
ਹਾਂ, ਚਾਹ ਚਾਹ ਵੀ ਬਣਾ ਦਿੰਦੇ ਅਸੀਂ, ਪਰ ਦੁੱਧ ਹੈਗਾ ਘਰਾਂ, ਘਰ ਦਾ ਦੁੱਧ ਹੈਗਾ।
ਹਾਂ ਹਾਂ, ਆਹ ਦੇਖੋ ਜੀ, ਐਦਾਂ ਹੁੰਦੀ ਕਲੋਜ਼ਿੰਗ, ਦੁੱਧ ਦੇ ਨਾਲ ਕਲੋਜ਼ਿੰਗ ਹੋ ਰਹੀ ਹੈ ਜੀ। ਦੁੱਧ ਪੁੱਛਿਆ, ਕਹਿੰਦੇ ਚਾਹ ਨਹੀਂ, ਦੁੱਧ ਪੀ ਕੇ ਜਾਣਾ ਜੀ।